ਆਹ ਡਰਾਇਵਰ ਸੱਦਿਆ, ਦੇਖ ਲਓ, ਸਿੱਧੇ ਰਾਹ ਤਾਂ ਇਹਨੇ ਜਾਣਾ ਨਹੀਂ। ਆਹ ਦੇਖ ਲਓ, ਖਾਲ 'ਚ ਪੰਗੇ ਲੈਂਦਾ। ਆਹ ਸੱਟ ਲੈ, ਇਹਨੂੰ ਪਲਟਾ ਦੇ। ਸਟੰਟਮੈਨ। ਅੱਜ ਸਾਡਾ ਬੰਦਾ ਭੱਜ ਗਿਆ, ਡਰਾਇਵਰ। ਅੱਜ ਇਹ ਜਾ ਵੜਿਆ ਇਹਦੇ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਵਲੌਗ 'ਚ। ਤੇ ਕੱਲ ਮੀਂਹ ਪੈ ਗਿਆ ਸੀ ਯਾਰ, ਕੱਲ ਚੱਲੀ ਨਹੀਂ ਮਸ਼ੀਨ, ਅੱਜ ਚਲਾਉਣੇ ਆਂਗੇ। ਅੱਜ ਹੁਣ 1 ਵੱਜ ਗਿਆ ਦੁਪਹਿਰ ਦਾ। ਅੱਜ ਚਲਾ ਕੇ ਦੇਖਦੇ ਹਾਂ ਹੁਣ ਜੇ ਚੱਲਦੀ ਆ ਕਿ ਨਹੀਂ। ਕੱਲ ਤਾਂ ਚੱਲੀ ਨਹੀਂ ਸਾਰਾ ਦਿਨ, ਅੱਜ ਵੀ ਹੁਣ 1 ਵੱਜ ਗਿਆ, ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਲਾਵਾਂਗੇ, ਧੜ ਲਾਵਾਂਗੇ ਅੱਜ। ਆਹ ਸਕੰਜੇ ਜੇ ਕੱਢ ਕੇ ਰੱਖ ਤੇ ਆ, ਪਹਿਲਾਂ ਧੜ ਵਾਲੇ ਥਾਂ 'ਚ ਬਣਾ ਲਈਏ, ਇੱਥੇ ਲਾਵਾਂਗੇ ਧੜ। ਅੱਜ ਤਾਂ ਆਪ ਹੀ ਚਲਾਈ ਜਾਂਦੇ ਆ। ਹੁਣ ਲੱਗੀ ਆ ਥੋੜੀ ਜੀ ਚੱਲਣ ਮਸ਼ੀਨ, ਪਹਿਲਾਂ ਤਾਂ ਸਿੱਲਾ ਬਾਹਲਾ ਸੀਗਾ। ਮੀਂਹ ਪੈ ਗਿਆ ਕਰਕੇ ਕੰਮ ਗਿੱਲਾ ਸੀ ਤੇ ਆਹ ਲਾਂਗਾ ਗਿੱਲਾ ਸੀਗਾ, ਮਸ਼ੀਨ ਚੱਲਦੀ ਨਹੀਂ ਸੀ। ਹੁਣ ਮਾੜੇ ਚੱਲਣ ਲੱਗੀ ਆ। ਪਹਿਲਾਂ ਟਰੈਕਟਰ ਕਲੱਚ ਹੀ ਲਈ ਗਿਆ। ਮਸ਼ੀਨ ਦੀ ਸਫਾਈ ਚੈੱਕ ਕਰੋ, ਰਿੰਕੂ ਫੋਰਮੈਨ ਵਹਾਇਆ ਵਾ, ਚਲਾਈ ਜਾਂਦਾ ਵਧੀਆ, ਸਿੱਖ ਗਿਆ ਫੁੱਲ ਮਸ਼ੀਨ ਪੂਰੀ। ਹੁਣ ਤਾਂ ਲੋੜ ਨਹੀਂ ਡਰਾਇਵਰ ਦੀ, ਚਲਾਈ ਫਿਰਦਾ ਆਪ ਹੀ ਵਧੀਆ। ਫੁੱਲ ਓਕੇ ਰਿਪੋਰਟਾਂ, ਜਮਾ ਓਕੇ ਆ ਕੰਮ। ਹਾਂ, ਠੀਕ ਆ, ਓਕੇ ਜਮਾ। ਹੁਣ ਤਾਂ ਕਹਿੰਦਾ ਜੀ ਲੱਗਦਾ। ਸਰਦਾਰ ਸਾਹਿਬ ਆ ਗਏ, ਕਹਿੰਦੇ ਦੇਖ ਕੇ ਆਉਣੇ ਆ ਮਸ਼ੀਨ ਸਹੀ ਚੱਲਦੀ ਆ। ਕਿਉਂ ਜੀ?
ਠੀਕ ਆ ਜੀ।
ਕੀ ਹਾਲ ਚਾਲ ਆ ਜੀ?
ਬਾਹਲੇ ਵਧੀਆ, ਤੂੰ ਦੱਸ।
ਵਧੀਆ।
ਓਕੇ ਆ ਮਸ਼ੀਨ?
ਜਮਾ ਓਕੇ ਆ, ਚੱਲੀ ਜਾਂਦੀ ਆ ਸਹੀ, ਸਫਾਈ ਬਹੁਤ ਆ।
ਬਹੁਤ ਵਧੀਆ। ਕਿਹੜੇ ਥਾਂ ਬਣੀ ਆ?
ਹੈਂ?
ਕਿੱਥੋਂ ਦੀ ਬਣੀ ਹੋਈ ਆ?
ਇਹ ਕਿੱਥੋਂ ਦੀ ਬਣੀ ਵੀ ਆ? ਇਹ ਮਲੇਰਕੋਟਲੇ ਵਾਲਿਆਂ ਦੀ। ਪਹਿਲੀ ਟਰਾਲੀ ਆ ਗਈ, ਉਹ ਵੀ ਭਰਨ ਵਾਲੀ ਆ ਬਸ। ਲਓ ਜੀ, ਕਰਤਾ ਧੜ ਦਾ ਕੰਮ ਸਟਾਰਟ ਆਪਾਂ, ਲੱਗੇ ਧੜ ਲਾਉਣ, ਲਾਈ ਜਾਂਦੇ ਆ ਧੜ।
ਅੱਜ ਕਬੂਤਰ ਫੜਿਆ ਇੱਕ ਬਹੁਤ ਵੱਡਾ, ਦਿਖਾਉਣਾ ਤੁਹਾਨੂੰ, ਲੀਲਾ ਡੱਬਾ। ਆ ਦੇ ਦੇ। ਵਾਹ ਨਾ ਕਿੱਡਾ ਕਬੂਤਰ ਓਏ। ਓਏ ਭੈਣਾ ਕਿਉਂ ਖੜਤਾ? ਵੜਨੇ ਨਹੀਂ ਓਏ। ਉਹ ਕੱਢੀ ਨਾ, ਕੱਢੀ ਨਾ, ਕੱਢੀ ਨਾ, ਕੰਮ ਹੋ ਜੂ ਆਪਾਂ ਨੂੰ, ਜਾਇਆ ਨਹੀਂ ਜਾਣਾ ਮਸ਼ੀਨ ਤੇ, ਸਾਰੇ ਉੱਡ ਜਾਣਗੇ। ਤੂੰ ਤਾਂ ਕਸੂਤਾ ਹੀ ਕਰਤਾ ਕੰਮ। ਓਏ ਕਿਉਂ ਛੱਡੀ ਨਾ? ਉਹ ਤੈਂ ਕੁੱਲਾ ਹੋ ਜੂ ਪਾ ਨਾ, ਮੁੜ ਕੇ ਮਸ਼ੀਨ ਤੇ ਨਹੀਂ ਜਾਇਆ ਜਾਣਾ ਮੈਥੋਂ।
ਆਹ ਟਰਾਲੀ ਕੱਢਤੀ, ਆਹ ਪਾਉਣ ਲੱਗਦੇ ਆ ਉਹਦੇ ਮਗਰ, ਆਸੇ ਮਗਰ, ਇਹਦੇ ਮਗਰ ਆਹ ਟਰਾਲੀ ਪਾਉਣੇ ਆ। ਅੱਜ ਸਾਡਾ ਬੰਦਾ ਭੱਜ ਗਿਆ ਡਰਾਇਵਰ, ਅੱਜ ਇਹ ਜਾ ਵੜਿਆ ਉਹਦੇ ਕੋਲ, ਡਰਾਇਵਰ ਕੋਲੇ। ਰਿੰਕੂ ਡਰਾਇਵਰ ਕੋਲੇ ਜਾ ਵੜਿਆ। ਰਿੰਕੂ ਨੇ ਉਹਦੇ ਕਬੂਤਰ ਛੱਡ ਲਏ। ਜਦੋਂ ਕਬੂਤਰ ਛੱਡ ਤੇ ਕਬੂਤਰ ਗਏ ਉੱਡ। ਉਹ ਹੁਣ ਭੱਜ ਗਿਆ, ਕਹਿੰਦਾ ਮੇਰੇ ਤਾਂ ਰੱਖੇ ਵੇ ਕਬੂਤਰ। ਨਾ ਤਾਂ ਕਹਿੰਦਾ ਹੁਣ ਮੈਂ ਮਸ਼ੀਨ ਤੇ ਆ, ਕਹਿੰਦਾ ਮਸ਼ੀਨ ਤੇ ਨਹੀਂ ਆਉਂਦਾ, ਕਹਿੰਦਾ ਨਾ ਮੇਰੇ ਕਬੂਤਰ ਫੜਾ ਕੇ ਜਾਓ, ਕਹਿੰਦਾ ਪੈਸੇ ਦਿਓ ਕਬੂਤਰਾਂ ਦੇ ਨਹੀਂ ਤਾਂ। ਹੁਣ ਸੀਜ਼ਨ ਦੇ ਵਿਚਾਲੋਂ ਭੱਜ ਗਿਆ। ਅੱਜ ਆਪ ਲਾਉਣੇ ਆ ਸੀਜ਼ਨ ਆ ਦੇ, ਅੱਜ ਆਪ ਬੈਠਾ ਹੁਣ ਉਹ ਤਾਂ ਉਹਦੇ ਕਬੂਤਰ ਭਜਾਤੇ। ਹੁਣ ਪਤਾ ਲੱਗਦਾ ਨਾ ਆਪ ਨੂੰ ਚਲਾਉਣੀ ਪੈਂਦੀ ਹੈਗੀ। ਉਦੋਂ ਉਹਦੇ ਕਬੂਤਰ ਭਜਾਤੇ। ਉਹਨੇ ਕਹੀ ਗਿਆ, ਉਹ ਕਹਿੰਦਾ ਨਾ ਛੱਡਣਾ ਬਾਈ ਛੱਡਣਾ, ਕਹਿੰਦਾ ਭੱਜ ਜਾਣਗੇ ਇਹ, ਫਿਰ ਲੋਟ ਨਹੀਂ ਆਉਂਦੇ ਕਹਿੰਦਾ। ਭਰ ਗਈ ਟਰਾਲੀ, ਪਾਉਣੇ ਆ ਜਾ ਕੇ। ਐਂ ਕੁੱਟਦੇ ਆ ਧੜ, ਫੇਰ ਹਟਦੀ ਆ ਤੂੜੀ ਉੱਡੂ, ਫੇਰ ਲੈਪਦੇ ਆ ਕੇ ਮਿੱਟੀ ਨਾਲ। ਆ ਚੈੱਕ ਕਰਦਾ ਧੜ ਵੀ ਬਰਾਬਰ ਲੱਗਦੀ ਆ। ਉਹਦੇ ਦੋ ਜਾਣੇ ਟਰਾਲੀ ਵਿੱਚ ਵੜੇ ਪਿਆ, ਇੱਕ ਤਾਂ ਹੈਗਾ, ਐਂ ਉੱਚੀ ਕਰਦੇ ਆ। ਹਾਂ ਹੁਣ ਕੁੱਟਦਾ। ਆਹ ਡਰਾਇਵਰ ਸੱਦਿਆ, ਦੇਖ ਲਓ ਸਿੱਧੇ ਰਾਹ ਤਾਂ ਇਹਨੇ ਜਾਣਾ ਨਹੀਂ। ਆਹ ਦੇਖ ਲਓ ਖਾਲ 'ਚ ਪੰਗੇ ਲੈਂਦਾ। ਆਹ ਸੱਟ ਲੈ ਇਹਨੂੰ, ਪਲਟਾ ਦੇ। ਕਹਿੰਦਾ ਉਹਨੂੰ ਪਰਾਂ ਕਰੋ ਫੇਰ ਲੰਘਾਊਂਗਾ ਮੈਂ। ਨਹੀਂ ਨਹੀਂ ਓਏ ਟੱਕਰ ਲਾ ਕੇ ਖੜ ਜਾ ਹੁਣ ਇਹਦੇ ਨਾਲ। ਹੈਂ ਓਏ ਟੱਕਰ ਲਾ ਕੇ ਖੜ ਜਾ ਹੁਣ।
ਬਾਈ ਇੱਥੇ ਟਰਾਲੀ ਕੱਢਣੀ ਖਾਲ ਵਿੱਚ ਦੀ, ਆਇਆ ਕਿ ਨਹੀਂ ਟਰੈਕਟਰ?
ਨਾ ਆਇਆ ਨਹੀਂ,
ਆਇਆ ਨਹੀਂ।
ਸਿੱਧੇ ਰਾਹ ਤਾਂ ਆਉਣਾ ਨਹੀਂ। ਚਲੋ ਜੀ ਡਰਾਇਵਰ ਸਾਹਿਬ। ਰੈਂਬੋ ਹਾਂ ਬਹਿ ਜਾ ਬਹਿ ਜਾ ਬਹਿ ਜਾ। ਹਾਂ ਮੰਨਦਾ? ਆ ਜਾ ਆ ਜਾ ਓਏ, ਆ ਜਾ। ਹਾਂ ਸਟੰਟਮੈਨ ਹੋਇਆ ਤਾਂ ਹੈ ਨਹੀਂ ਸਟੰਟ। ਆ ਦੇਖ ਲੋ ਲੁਕੀ ਜੇ ਜਾਂਦਾ ਇਹਨੂੰ ਆਇਆ, ਉਹਨਾਂ ਨੂੰ ਕਿਹੜਾ ਪਤਾ ਲੱਗਦਾ। ਆ ਦੇ। ਉਹਨਾਂ ਦੇ ਮਗਰ ਪੈਂਦਾ ਆਪਦੇ ਜਾਣੀ, ਨਾਲੇ ਉਹ ਤੋਂ ਡਰ ਗਿਆ ਹੁਣ। ਚਲੋ ਡਰਾਈਵਰ ਸਾਹਿਬ ਆਉਣ ਦੋ। ਆ ਨਵਾਂ ਮੁੰਡਾ ਬੈਕ ਲਾਉਂਦਾ, ਦੇਖਦੇ ਆ ਆਊ ਸਹੀ ਕਿ ਨਹੀਂ। ਚੱਲ ਲਾ ਲਾ ਲੈਫਟ ਲਾ ਲਾ।
ਆਉਣ ਦੇ, ਆਉਣ ਦੇ। ਚੱਕ ਕੇ ਮਾੜੀ ਜੀ। ਆਉਣ ਦੇ।
ਟਰਾਲੀ ਤੱਕ।
ਚੱਲ ਆਉਣ ਦੇ। ਨੀਵੀਂ ਕਰ ਓਏ ਲੈਫਟ ਮਾੜੀ ਜੀ। ਹੈਵੀ ਡਰਾਇਵਰ ਦਿਖਾ ਦੇ। ਚੱਲ ਓ ਚੱਲ ਯਾਰ।
ਚੱਲ।
ਉਰਾਂ ਰੱਖ, ਉਰਾਂ ਨੂੰ। ਆਉਣ ਦੇ ਉਰਾਂ ਨੂੰ। ਲੈਫਟ ਚੱਕ। ਹਟ ਜਾ। ਚੱਲ ਆਉਣ ਦੇ, ਆਉਣ ਦੇ। ਸੱਟ ਲਾ। ਚੱਲ।
ਚੱਲ ਬਈ ਮੋਟੇ। ਕੋਈ ਨਾ, ਕੱਢ ਦਿੰਨੇ ਆ ਉਹਨੂੰ ਬਾਹਰ, ਤੂੰ ਚਲਾ ਚੱਲ।
ਚੱਲ ਪਾ ਦੇ ਗੇੜਾ। ਹੁਣ ਤਾਂ ਐਂ ਕਹਿੰਦਾ ਹਨਾ ਸਾਡੇ ਲੈਵਲ ਦੇ।
ਹਾਂ।
ਹੁਣ ਤਾਂ ਲੈਵਲ ਹੀ ਉੱਚਾ ਹੋਇਆ ਵਾ। ਲੋ ਮਿੱਤਰੋ, ਆ ਗਏ ਆਪਾਂ ਘਰੇ। ਨੇਰੀ ਫੇਰ ਚੱਲ ਪਈ, ਪਤਾ ਨਹੀਂ ਮੀਂਹ ਫੇਰ ਆ ਜੇ। ਚਲੋ ਮਿਲਦੇ ਹਾਂ ਫੇਰ ਕਿਸੇ ਵੀਡੀਓ 'ਚ। Bye bye, good night. Video ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਘੰਟੀ ਜੀ ਤੇ ਦੱਬ ਦਿਓ। Bye bye.